ਕੌਡੀ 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 ਕੌਡੀ।
ਉਹ ਕਬੱਡੀ ਦਾ ਜਾਫੀ ਹੁੰਦਾ ਹੈ,
ਜਾਫੀ ਹੁੰਦਾ। ਜੱਪ ਇੱਕ ਵਾਰੀ ਲੱਗ ਨੌਜਵਾਨ ਲੱਗ ਜਾ ਟੁੱਟ ਕੇ। ਐਨ ਮੁਕਾਬਲਾ ਚੋਟੀ ਦਾ, ਦੋ ਸਰਦਾਰ ਦੋ ਬੱਬਰ ਸ਼ੇਰਾਂ ਦੀ ਟੱਕਰ।
ਬਾਈ ਸਲਾਣੀ ਸਾਹਿਬ ਆ ਪੰਜ ਸੌ ਲੱਗਦਾ ਮੈਨੂੰ ਅਮਨ ਵਪਾਰੀ ਵੱਲੋਂ, ਪੰਜ ਸੌ ਪੰਜ ਸੌ ਪੰਜ ਸੌ। ਜੱਪ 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 ਜੱਪ। ਓਏ ਫਰੰਦੀਪੁਰ ਵਾਲਿਓ, ਤਾੜੀਆਂ ਕਿੱਥੇ ਆ? ਐਦਾਂ
ਸਿਆਣੇ ਕਹਿੰਦੇ ਵੀ ਪਿਤਾ ਪਰ ਪੂਤ ਨਸਲ ਪਰ ਘੋੜਾ, ਬਹੁਤਾ ਨਹੀਂ ਤੇ ਥੋੜਾ ਥੋੜਾ ਜੀ। ਤਾਂ ਹਲੇ ਤੇ ਸ਼ੁਰੂਆਤਾਂ, ਆਉਣ ਵਾਲਾ ਟਾਈਮ ਇਹਨਾਂ ਮੁੰਡਿਆਂ ਦਾ। ਬੜੇ ਨਵੇਂ ਮੁੰਡੇ ਗੋਪੀ ਬਾਈ ਨੇ ਇਹ ਕਬੱਡੀ ਨੂੰ ਦਿੱਤੇ ਆ, ਗਰਾਊਂਡਾਂ 'ਚ ਲੈ ਕੇ ਆਂਦੇ ਆ। ਆਹ ਮੁਕਾਬਲਾ ਵੀ ਚੋਟੀ ਦਾ ਆ ਵੀ ਬੜਾ ਤੇਜ਼ ਆ। ਆਹ ਮੁਕਾਬਲਾ ਚੋਟੀ ਦਾ ਫੇਰ ਮੇਰੇ ਵੀਰਿਓ। ਬੱਲੇ ਬੱਲੇ, ਸੋਹਣਾ ਬੜਾ ਲੱਗਦਾ ਯਾਰ। ਇੱਕ ਤੇ ਮੁੰਡਾ ਹੈ ਵੀ ਸੋਹਣਾ, ਇੱਕ ਸਿਰ ਤੇ ਜੂੜਾ, ਇੱਕ ਪਟਕਾ ਕਾਲਾ ਬੰਨਿਆ ਹੋਇਆ, ਇੱਕ ਤਾੜੀ ਜ਼ੋਰਦਾਰ ਇਹ ਮੁੰਡੇ ਲਈ ਮਾਰਦੀ ਏ ਮੇਰੇ ਵੀਰੋ।
ਆਓ ਜ਼ੋਰਦਾਰ ਤਾੜੀਆਂ ਆ ਜਿਹੜੇ ਜੱਪ ਲਾ ਜੱਫਾ ਯਾਰ, ਬੂਟਾ ਮੇਰੇ ਕੋਲ ਆ ਗਿਆ। ਲੱਗ ਚੱਕ ਖੁੱਚ ਆ ਜਿਹੜਾ ਦਾੜ ਇਹ ਟਾਵੇਂ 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 ਜਾਫੀ ਮਾਰਦੇ, ਕੱਢਦੇ ਬਾਹਰ, ਕੱਢਦੇ ਬਾਹਰ, ਕੱਢਦੇ ਬਾਹਰ, ਜਿਵੇਂ ਖੰਡ ਪਾਠ ਵਾਲੇ ਕਰੋ ਸ਼ਰਾਬੀ ਚੁੱਕ ਕੇ ਬਾਹਰ ਮਾਰਦੇ ਆ। ਇਹ ਟੱਕਰ ਸਿਰੇ ਦੀ, ਜੜਦੇ ਕੈਂਚੀ ਘੜੀ ਦੀਆਂ ਸੂਈਆਂ ਬੁੱਧਵਾ। ਇਹ ਟੱਕਰ ਸਿਰੇ ਦੀ ਤੇ ਜਾਫੀ ਨੇ ਚੋਟੀ ਦਾ ਨੰਬਰ ਜੋੜ ਦਿੱਤਾ ਹੈ, ਬੁੱਧ ਸਿੰਘ ਬੰਨ ਦਿੱਤਾ ਹੈ। ਚੱਲ ਜੱਪ ਜਾਂ ਫਿਰ ਛੱਡ ਦੇ ਆਪਦੇ ਨਾਲ ਦੇ ਨੂੰ। ਤਿੰਨਾਂ ਦੇ ਵਿੱਚ, ਚੌਂ ਦੇ ਵਿੱਚੋਂ, ਚੌਂ ਦੇ ਵਿੱਚੋਂ ਹੋਣਾ ਜਾਵੇ ਸੁੱਕਾ। ਕੱਢਦੇ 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 ਬਾਹਰ, ਕਰਾ ਦੇ ਬੱਲੇ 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 ਬੱਲੇ, ਓ ਬੱਲੇ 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 ਬੱਲੇ। ਉਹ ਗੱਭਰੂਆ, ਤਾੜੀਆਂ ਫੇਰ, ਤਾੜੀਆਂ ਫੇਰ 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 ਮਾਰ ਦਿਓ ਫਰੰਦੀਪੁਰ ਵਾਲਿਓ, ਇਹਨਾਂ ਬੱਚਿਆਂ ਦਾ ਹੌਸਲਾ ਜ਼ਰੂਰ ਵਧਾਇਆ ਕਰੋ।
ਵਾਹ ਜੱਪ, ਵਾਹ ਜੱਪ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।